ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਚੈਨਲ YouTube ਵਾਲੇ ਫਾਰਮਰ ਤੇ ਤੁਹਾਡਾ ਮੁੜ ਤੋਂ ਸਵਾਗਤ ਕਰਦੇ ਹਾਂ। ਅੱਜ ਰਾਤ ਦੇ ਮੌਸਮ ਦੇ ਹਾਲਾਤ ਲੈ ਕੇ ਹਾਜ਼ਰ ਹੋਏ ਹਾਂ। ਤਰੀਕ ਹੋ ਚੁੱਕੀ ਹੈ ਜੀ 7 ਦਸੰਬਰ 2024, ਸ਼ਾਮ ਦੇ ਲਗਭਗ 6 ਵੱਜ ਚੁੱਕੇ ਨੇ। ਸੈਟਲਾਈਟ ਇਮੇਜ ਦੇਖਾਂਗੇ ਤੇ ਆਉਂਦੇ ਮੀਂਹ ਦਾ ਅਲਰਟ ਜੋ ਜਾਰੀ ਹੋਇਆ ਸੀ ਮੌਸਮ ਵਿਭਾਗ ਵੱਲੋਂ, ਉਹਦਾ ਕੀ ਨਵਾਂ ਅਪਡੇਟ ਆਇਆ ਹੈ, ਕਿਸਾਨਾਂ ਦੇ ਲਈ ਕੀ ਚੇਤਾਵਨੀ ਜਾਰੀ ਹੋਈ ਹੈ। ਬੀਤੀ ਕੱਲ੍ਹ ਤੋਂ ਪੰਜਾਬ ਦੇ ਵਿੱਚ ਲਗਾਤਾਰ ਅਪਡੇਟ ਆ ਰਹੇ ਨੇ ਕਿ ਮੀਂਹ ਦੇ ਹਾਲਾਤ ਨੇ। ਸਭ ਤੋਂ ਪਹਿਲਾਂ ਅੱਜ ਰਾਤ ਦੀ ਗੱਲ ਕਰਦੇ ਹਾਂ। ਅੱਜ ਰਾਤ ਦੇ ਹਾਲਾਤ ਦੇਖੇ ਜਾਣ ਤਾਂ ਮੌਸਮ ਵਿਭਾਗ ਤੋਂ ਤੁਸੀਂ ਦੇਖ ਰਹੇ ਹੋ ਕਿ ਅਲਰਟ ਜਿਹੜਾ ਜਾਰੀ ਹੋਇਆ, ਉਹਦੇ ਮੁਤਾਬਕ ਸਾਨੂੰ ਫਿਲਹਾਲ ਪੰਜਾਬ ਦਾ ਮੌਸਮ ਠੀਕ ਲੱਗ ਰਿਹਾ। ਅੱਜ ਰਾਤ ਪਹਾੜੀ ਖੇਤਰਾਂ ਵਿੱਚ ਸਿਸਟਮ ਬਣਿਆ ਹੋਇਆ ਜੀ ਤੇ ਪੱਛਮੀ ਖੇਤਰਾਂ ਵਿੱਚ ਵੀ ਸਿਸਟਮ ਲਗਾਤਾਰ ਬਣ ਰਹੇ ਨੇ, ਜੋ ਕਿ ਪੰਜਾਬ ਦੇ ਵਿੱਚ 7 ਤਰੀਕ ਨੂੰ ਕੂਚ ਕਰਨਗੇ। ਅੱਜ ਸ਼ਾਮ ਦੇ ਵੇਲੇ ਦੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਲਗਭਗ ਗਿਰ ਕੇ 20 ਡਿਗਰੀ ਤੋਂ ਥੱਲੇ 15, 18 ਇਸ ਦੇ ਵਿਚਕਾਰ ਬਣੇ ਹੋਏ ਨੇ। ਲਗਾਤਾਰ ਪੱਛਮੀ ਹਿੱਸਿਆਂ ਤੋਂ ਹਵਾ ਚੱਲ ਰਹੀ ਹੈ। ਸ਼ੀਤ ਲਹਿਰ ਵਰਗਾ ਹਲਕਾ ਫੁਲਕਾ ਮਾਹੌਲ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਉਂਕਿ ਹੁਣ ਕਣਕ ਨੂੰ ਪਾਣੀ ਲਗਾਉਣ ਦਾ ਵੀ ਸਮਾਂ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕਿਆ, ਜਿਸ ਦੇ ਕਾਰਨ ਵੀ ਅਚਾਨਕ ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਤੇ ਕਿਹਨਾਂ ਵੀਰਾਂ ਲਈ ਅਲਰਟ ਜਾਰੀ ਹੋਇਆ, ਉਹ ਵੀ ਹੁਣ ਦੇਖ ਲੈਂਦੇ ਆ ਕਿ ਪਾਣੀ ਕਿਹੜੇ ਇਲਾਕੇ ਵਿੱਚ ਲਗਾਉਣਾ ਚਾਹੀਦਾ ਹੈ ਜਾਂ ਨਹੀਂ, ਕਿੱਥੇ ਕਿੱਥੇ ਵੇਟ ਕਰਨੀ ਚਾਹੀਦੀ ਹੈ। ਤਾਂ ਅੱਜ ਰਾਤ ਦੀ ਅਗਰ ਪਹਿਲਾਂ ਓਵਰਆਲ ਗੱਲ ਕਰ ਲੈਂਦੇ ਤਾਂ ਮੌਸਮ ਠੀਕ ਠਾਕ ਹੈ, ਬੱਦਲਵਾਈ ਰਹਿਤ ਹੈ। ਤਾਪਮਾਨ 15 ਡਿਗਰੀ ਤੋਂ ਥੱਲੇ 10 ਵਜੇ ਤੋਂ ਬਾਅਦ ਅਤੇ ਸਵੇਰ ਹੁੰਦੇ ਹੁੰਦੇ ਤਾਪਮਾਨ ਲਗਭਗ 10 ਡਿਗਰੀ ਦੇ ਨੇੜੇ ਤੇੜੇ ਆ ਜਾਵੇਗਾ, ਤੇ ਜਿਸ ਦੇ ਨਾਲ ਪੰਜਾਬ ਦੇ ਵਿੱਚ ਠੰਡ ਦਾ ਆਪਾਂ ਨੂੰ ਕਹਿਰ, ਸੁੱਕੀ ਠੰਡ ਦਾ ਕਹਿਰ ਬਣਦਾ ਹੋਇਆ ਦਿਖਾਈ ਦੇ ਰਿਹਾ। ਹੁਣ ਗੱਲ ਕਰਦੇ ਹਾਂ ਮੀਂਹ ਦੇ ਹਾਲਾਤਾਂ ਦੀ, ਤਾਂ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋਇਆ ਜੀ। ਅਲਰਟ ਦੇਖ ਲੈਂਦੇ ਕੀ ਕਹਿ ਰਿਹਾ। ਮੌਸਮ ਵਿਭਾਗ ਦੇ ਜਾਰੀ ਅਲਰਟ ਨੂੰ ਦੇਖਣ ਤੋਂ ਪਹਿਲਾਂ, ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਆ ਤੁਹਾਡੇ ਸਾਹਮਣੇ। ਚੈਨਲ ਤੇ ਨਵੇਂ ਹੋ, YouTube ਵਾਲੇ ਫਾਰਮਰ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜਾਂ ਪੁਰਾਣੇ ਦਰਸ਼ਕ ਹੋ, ਲਗਾਤਾਰ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ, ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਅਸੀਂ ਮੌਸਮ ਦੀ ਜਾਣਕਾਰੀ ਦੀ ਵੀਡੀਓ ਲਿਆਉਂਦੇ ਰਹਿੰਦੇ ਹਾਂ। ਗੱਲ ਕੀਤੀ ਜਾਵੇ ਤਾਂ 8 ਤਰੀਕ ਦਾ ਮੌਸਮ ਡਰਾਈ ਹੈ, ਸੌਰੀ 10 ਤਰੀਕ ਦਾ, 7 ਤਰੀਕ ਦਾ ਮੌਸਮ ਡਰਾਈ ਹੈ। 8 ਅਤੇ 9 ਤਰੀਕ ਦਾ ਆਈਸੋਲੇਟਡ ਮੌਸਮ, ਹਲਕੀ ਫੁਲਕੀ ਬੂੰਦਾਬਾਂਦੀ ਮੀਂਹ ਦੇ ਹਾਲਾਤ ਨੇ। ਥੰਡਰ ਸਟਾਰਮਿੰਗ ਅਤੇ ਲਾਈਟਨਿੰਗ 8 ਤਰੀਕ ਨੂੰ ਦੱਸੀ ਗਈ ਹੈ ਤੇ ਡੈਂਸ ਫੌਗ 9 ਤਰੀਕ ਨੂੰ ਦੱਸੀ ਗਈ ਹੈ, ਯਾਨੀ ਕਿ ਪੰਜਾਬ ਦੇ ਵਿੱਚ ਹਲਕੇ ਦਰਮਿਆਨੇ ਮੀਂਹ 8 ਤਰੀਕ ਨੂੰ ਅਤੇ ਥੋੜ੍ਹਾ ਬਹੁਤਾ ਕਿਣਮਣ ਕਣੀ ਦਾ ਮਾਹੌਲ 9 ਤਰੀਕ ਨੂੰ ਵੀ ਦੇਖਣ ਨੂੰ ਮਿਲੇਗਾ, ਜਿਸ ਦੇ ਵਿੱਚ ਖਾਸ ਤੌਰ ਤੇ ਉੱਤਰੀ ਪੰਜਾਬ, ਪੂਰਬੀ ਪੰਜਾਬ ਦੇ ਕੁਝ ਹਿੱਸੇ ਅਤੇ ਪੱਛਮੀ ਪੰਜਾਬ ਦੇ ਬਹੁਤੇ ਹਿੱਸੇ ਦੇਖਣ ਨੂੰ ਮਿਲ ਰਹੇ ਨੇ। ਜ਼ਿਆਦਾਤਰ ਆਪਾਂ ਤਰੀਕੇ ਵਾਈਜ਼ ਗੱਲ ਕਰੀਏ ਤਾਂ ਮਾਝੇ ਦਾ ਬਹੁਤ ਸਾਰਾ ਇਲਾਕਾ ਤੇ ਮਾਲਵੇ ਤੋਂ ਇਲਾਵਾ ਦੁਆਬੇ ਦਾ ਸਾਰਾ ਇਲਾਕਾ ਇਸ ਦੇ ਵਿੱਚ ਕਵਰ ਹੁੰਦਾ ਦਿਖਾਈ ਦੇ ਰਿਹਾ। ਪਰ ਅਜਿਹਾ ਨਹੀਂ ਹੈ ਕਿ ਸੰਘਣਾ ਮੀਂਹ ਹੋਵੇਗਾ, ਕਿਣਮਣ ਕਣੀ ਦੀ ਸੰਭਾਵਨਾ ਹਜੇ ਜਤਾਈ ਗਈ ਹੈ ਤੇ ਜਿਹਦੇ ਬਾਰੇ <clears throat> proper ਖੁਲਾਸਾ ਕੱਲ੍ਹ ਸ਼ਾਮ ਤੱਕ ਹੋ ਜਾਵੇਗਾ ਕਿ ਕਿਵੇਂ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਆਉਂਦੇ 48 ਘੰਟੇ ਦੀ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ।